ਸਸਤੀ ਗੱਲ ਭਾਜੀ ਤੇ ਭਾਜੀ ਆਪਾਂ ਸਟਾਰਟ ਕਰਾਂਗੇ ਸਟਾਕ ਮਾਰਕੀਟ ਦੀ ਗੱਲਬਾਤ ਕਰਾਂਗੇ ਇਸ ਵੀਕ ਦੇ ਵਿੱਚ ਕੀ ਰਿਹਾ ਤੇ ਕਾ ਕਿਹੜੇ ਇਵੈਂਟ ਸੀਗੇ ਡੇਟਾ ਵਗੈਰਾ ਕਿਵੇਂ ਆਇਆ ਭਾਜੀ ਆਪਾਂ SPX ਤੋਂ ਸਟਾਰਟ ਕਰ ਲੈਂਦੇ ਆ ਫਿਰ ਕਿਵੇਂ ਰਹੀ ਮਾਰਕੀਟ ਡਾਊਨਸਾਈਡ ਜਾ ਰਹੀ ਆ ਆਪਾਂ ਡੇਲੀ ਚਾਰਟ ਦੇ ਉੱਪਰ ਚੈੱਕ ਕਰਦੇ ਆ ਜੀ ਮੈਂ ਚਾਰਟ ਸ਼ੇਅਰ ਕਰ ਦਾਂ ਜੀ ਬਿਲਕੁਲ ਸੋ ਵੀ ਆਰ ਲੁਕਿੰਗ ਦਾ ਚਾਰਟ ਦੇਖਦੇ ਆ SPX ਦਾ ਇਸ ਵੀਕ ਕਾ ਕੀ ਹੋਇਆ ਮਾਰਕੀਟ ਦੇ ਵਿੱਚ ਸੋ ਜਿਹੜਾ ਅਸੀਂ ਕ੍ਰੈਕਸ਼ਨ ਵੇਟ ਕਰਦੇ ਸੀਗੇ 10% ਦਾ ਨਾ ਮਾਰਕੀਟ ਦੇ ਵਿੱਚ ਉਹ ਤਕਰੀਬਨ ਹੋ ਚੁੱਕਾ uh with es futures and spx xpx friday close we have 56 uh 38 a spot index uh j c es futures uh could uh <laughs> uh chaiba the kule uh uh futures are open so market to as well le, uh trade 5614 56 14 the. Aaw, already 25 points down mm -hmm. and the uh, nasdaq they we already down Hundred nine points. So we are already uh, starting off on the negative foot for this week. जी बिल्कुल. ते पर ये first day तो start कर लने हैं. ते right now next resistance area ते support area तो सीकेरा देख रहे हो market देवे चे. This week देवे चे की हो सकता है. So we are looking at the ES futures right in front of you. Uh, these are the uh, this is a live chart. कल uh, अभी Friday मतलब एक का दिन बहुत चिरांज दिन है बाद देख market में lift करके गया. जी. ਉਹ ਦੇਖੋ ਇੱਥੇ ਬਾਉਂਸ ਹੋ ਇੱਥੇ ਇਹਦਾ 5525 ਤੇ ਇਹਦਾ 25 ਸੌਰੀ 10% ਦਾ ਕਾਰੈਕਸ਼ਨ ਹੋਇਆ ਤਾਂ ਉੱਥੋਂ ਬਾਉਂਸ ਕਰਕੇ ਮਾਰਕੀਟ ਉੱਪਰ ਨੂੰ ਗਈ ਹੈਗੀ ਆ ਆਮ ਦੇ ਵਿੱਚ ਮਾਰਕੀਟ ਦੇ ਵਿੱਚ 10% ਕਾਰੈਕਸ਼ਨ ਜਦੋਂ ਮਾਰਕੀਟ ਇੰਨੀ ਉੱਚੀ ਜਾਂਦੀ ਹੈ ਬਿ 10% ਕਾਰੈਕਸ਼ਨ ਆਮ ਮਾਰਕੀਟ ਜਿਹੜੇ ਮਾਈਕਰਸ ਹੈਗੇ ਆ ਉਹ ਲੱਭਦੇ ਹੈਗੇ ਆ ਸੋ ਇਹ ਹਿੱਟ ਕਰਕੇ ਥੋੜਾ ਜਿਹਾ ਬਾਉਂਸ ਹੋਈ ਆ ਫਰਡੇ ਸੋ ਇੱਥੇ ਦੇਖਦੇ ਹਾਂ ਬਾਕੀ ਹੁਣ 5525 ਤੋਂ ਥੱਲੇ ਜਾਂਦੀ ਆ ਕਿ ਨਹੀਂ ਇਸ ਵੀਕ ਤਾਂ ਉਹ ਦੇਖਿਆ ਜਾਊਗਾ ਬੇ ਜੇ ਉਹ ਤਾਂ ਥੱਲੇ ਜਾਂਦੀ ਆ then we are going to be heading into the bearish market ਉਹ ਮਾਰਕੀਟ ਥੱਲੇ ਨੂੰ ਮਤਲਬ ਹੋਰ ਵੀ ਜ਼ਿਆਦਾ ਜਾ ਸਕਦੀ ਜਿਹੜਾ ਨੈਕਸਸ ਦਾ ਸਪਾਟ ਈਜ਼ਲੀ ਵੰਡ ਸਕਦਾ अराउंड 50100 ਸੋ ਦੇਖੋ ਐਸ ਵੇਲੇ 400 ਪੁਆਇੰਟ ਹੋਰ ਥੱਲੇ ਈਜ਼ਲੀ ਜਾ ਸਕਦੀ ਆ ਜੇ ਇਥੋਂ ਸਲਿੱਪ ਹੋ ਗਈ ਤਾਂ ਪਰ ਮੇਰਾ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਐਸ ਵੇਲੇ ਇੱਥੇ ਚੱਲ ਰਹੀ ਹੈ ਹੋਲਡ ਕਰ ਰਹੀ ਹੈਗੀ ਜਾਂ ਹੋਰ ਮੈਂ ਕਿ ਇੱਕ ਜਾਂ ਦੋ ਦਿਨ ਹੋਰ ਹੋਲਡ ਕਰੂਗੀ ਜੀ ਕੋਈ ਬੈਡ ਨਿਊਜ਼ ਹੋਰ ਆਈ ਇਹਨੂੰ ਥੱਲੇ ਲਿਆ ਸਕਦੀ ਆ ਜਾਂ ਇਹਨੂੰ ਮੁੜ ਕੇ ਅਸੀਂ ਨੈਕਸਟ ਲੈਵਲ ਤੇ 5% ਕॉਰੈਕਸ਼ਨ ਸਾਨੂੰਿੱਥੇ ਦੇਖਣਾ ਮਿਲੂਗਾ ਉਹ ਹੈਗਾ 5799 ਤੇ অলਮੋਸਟ 5800 ਦੇ ਜੀ ਬਿਲਕੁਲ ਤੇ ਆਪਾਂ ਡਿਸਕਸ ਕੀਤਾ ਜੀ ਡਾਟਾ ਐਸਪੀਐਕਸ ਦੇ ਵਿੱਚ ਆਪਾਂ ਜੀ ਨੈਸਡੈਕ ਦੇ ਵਿੱਚ ਕਿੰਨੀ ਕੁ ਆਪਾਂ ਗਰਾਊਡ ਦੇਖ ਰਹੇ ਹਾਂ ਲਾਸਟ ਵੀਕ ਦੇ ਵਿੱਚ ਸੋ ਨੈਸਡੈਕ ਇਜ਼ ਬਰੀ ਸਿਮਿਲਰ ਟੂ ਵਾਟ ਆਈ ਜਸਟ ਸ਼ੋ ਯੂ ਦੀ ਐਸ ਫਿਚਰਸ ਹੇਰ ਸੋ ਇਟ ਇਜ਼ ਔਲਰੇਡੀ ਡਾਊਨ ਅਬਾਟ 110 ਪੁਆਇੰਟਸ ਔਲਰੇਡੀ ਥਿਸ ਮਾਰਨਿੰਗ ਸੋ ਦ ਕਾਰੈਕਸ਼ਨ Is, is about 10% with the ES right there at about 19,114. So roughly 19,100. If you start going lower and we break this low end here on the uh, NASDAQ, we could easily further go down to roughly this purple line that I have drawn here. This is where I originally thought uh, that the NASDAQ would hit uh, for a correction. ਮੋਸਟਲੀ ਜਿੰਨੇ ਵੀ ਸਟਾਕਸ ਹੈਗੇ ਆ ਸਾਰੇ ਰੀਜ਼ਨਬਲ ਪ੍ਰਾਈਸ ਹੋ ਜਾਂਦੇ ਆ ਜਿਦਾ Amazon ਹੋਵੇ ਜਾਂ Nike ਜਾਂ ਆਪਣੇ ਸੌਰੀ Nvidia Microsoft ਜਿਹੜੇ M7 ਸਟਾਕ ਕਹਿੰਦੇ ਆ ਉਹ ਰੀਜ਼ਨਬਲ ਪ੍ਰਾਈਸ ਅੱਥੇ ਆ ਜਾਂਦੇ ਆ ਮਤਲਬ ਕਾਫੀ ਸਸਤੇ ਹੋ ਜਾਂਦੇ ਆ ਜਿੱਥੇ ਮਤਲਬ Nasdaq ਆ ਜਾਵੇ ਪਰ ਹਲੇ Nasdaq ਕਿੱਥੇ ਪਹੁੰਚਿਆ ਨਹੀਂ ਜੀ ਬਿਲਕੁਲ ਤੇ ਭਾਜੀ ਰਾਈਡ ਨਾਓ ਜੋ ਆਪਾਂ ਸਟਾਕਸ ਬਾਇ ਕਰਨ ਦੀ ਗੱਲ ਕਰਦੇ ਆ ਕਰੈਕਸ਼ਨ ਹੁੰਦੀ ਆ ਰਾਈਡ ਨਾਓ ਤੁਸੀਂ ਕੀ ਸਟ੍ਰੈਟਜੀ ਦੇਖ ਰਹੇ ਹੋ ਤੁਸੀਂ ਬਾਇੰਗ ਸਟਾਰਟ ਕਰ ਰਹੇ ਹੋ ਜਾਂ ਫਿਰ ਤੁਸੀਂ ਸਟਿਲ ਵੇਟ ਕਰ ਰਹੇ ਹੋ ਜੋ ਤੁਸੀਂ ਲਿਸਟ ਬਣਾਈ ਹੋਈ ਹੈ ਜੀ ਬਾਇੰਗ ਲਈ ਏ ਗੈਨ ਇਟਸ ਬਰੀ ਟਫ ਟੂ ਟੈਲ ਵਾਟ ਸ਼ੁਡ ਯੂ ਡੂ ਵਿਦ ਦਾ ਮਾਰਕੀਟ ਬਿਕਾਜ਼ ਇਟਸ ਨਾਟ ਅ ਨੋਰਮਲ ਥਿਸ ਮਾਰਕੀਟ ਇਜ਼ ਨਾਟ ਨੋਰਮਲ ਥਿਸ ਮਾਰਕੀਟ ਇਜ਼ ਪੁਸ਼ਡ ਡਾਊਨ ਬਾਈ ਯੂ ਨੋ ਬਾਈ ਪੀਪਲ Who are forcing the market down for a reason So it's it's an artificial market right now. And what direction can it go? Uh it just almost like you have to uh, take a look at it every single day in the morning what's going on in the market. So it's a very artificial market right now. And the problem is it is a long long time. Oh, Sada market to Pande Khanaton, they funds again, they open a pension fund, they guess, and the fundamental fund. But artificially market uh, driven down by uh, uh, the forces in the, you know, in, the, uh, in, the, in the in the Trump administration that is forcing the market to the downside artificially. So it's kind of hard to predict.